ਸ਼੍ਰੀ ਅਨੰਦਪੁਰ ਸਾਹਿਬ ਮੁੱਖ ਮਾਰਗ ਤੇ ਹੋਣ ਵਾਲੇ ਸੜਕ ਹਾਦਸੇ ਖਤਮ ਹੋਣ ਦਾ ਨਾਮ ਨਹੀਂ ਲੈ ਰਹੇ। ਸ਼ਾਇਦ ਹੀ ਅਜਿਹਾ ਕੋਈ ਦਿਨ ਹੁੰਦਾ ਹੋਵੇਗਾ ਜਦ ਇਸ ਮਾਰਗ ਤੇ ਲੋਕ ਹਾਦਸਾਗ੍ਰਸਤ ਨਹੀਂ ਹੋਏ ਹੋਣਗੇ। ਅੱਜ ਫਿਰ ਇਸ ਮਾਰਗ ਤੇ ਹਾਦਸਾਗ੍ਰਸਤ ਹੋਏ ਦੋ ਲੋਕਾਂ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਹੋਣ ਦੇ ਚੱਲਦਿਆਂ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਮਿਲੀ ਜਾਣਕਾਰੀ ਅਨੁਸਾਰ ਪਿੰਡ ਬ੍ਰਹਮਪੁਰ ਦੇ ਨਜ਼ਦੀਕ ਤੇਜ਼ ਰਫ਼ਤਾਰ ਟਿੱਪਰ ਨੇ ਛੋਟੇ ਹਾਥੀ ਦੇ ਨਾਮ ਨਾਲ ਮਸ਼ਹੂਰ ਇੱਕ ਟੈਂਪੂ ਨੂੰ ਉਸ ਸਮੇਂ ਜ਼ੋਰਦਾਰ ਟੱਕਰ ਮਾਰ ਦਿੱਤੀ, ਜਦੋਂ ਉਕਤ ਟੈਂਪੂ ਵਿੱਚ ਸਵਾਰ ਲੋਕ ਸ਼੍ਰੀ ਅਨੰਦਪੁਰ ਸਾਹਿਬ ਦੇ ਵੱਲ ਸਬਜ਼ੀ ਵੇਚਣ ਜਾ ਰਹੇ ਸੀ। ਇਸ ਹਾਦਸੇ ਵਿੱਚ ਜਿੱਥੇ ਪੂਰੀ ਸਬਜ਼ੀ ਸੜਕ ਦੇ ਵਿੱਚੋਂ ਵਿੱਚ ਬਿਖਰ ਗਈ, ਉੱਥੇ ਹੀ ਟੈਂਪੂ ਸਵਾਰ ਦੋ ਲੋਕ ਰਮਨਦੀਪ ਸਿੰਘ ਅਤੇ ਬਲਜਿੰਦਰ ਸਿੰਘ ਜ਼ਖਮੀ ਹੋ ਗਏ। ਹੈਰਾਨੀ ਦੀ ਗੱਲ ਇਹ ਰਹੀ ਕਿ ਇਸ ਹਾਦਸੇ ਨੂੰ ਅੰਜਾਮ ਦੇ ਕੇ ਟਿੱਪਰ ਚਾਲਕ ਟਿੱਪਰ ਸਹਿਤ ਫਰਾਰ ਹੋ ਗਿਆ, ਪਰ ਸੜਕ ਸੁਰੱਖਿਆ ਫੋਰਸ ਦੇ ਜਵਾਨਾਂ ਦੀ ਮੁਸਤੈਦੀ ਦੇ ਚੱਲਦੇ ਟਿੱਪਰ ਚਾਲਕ ਨੂੰ ਨਯਾ ਨੰਗਲ ਪੁਲਿਸ ਨੇ ਫੜ ਲਿਆ, ਜਦਕਿ ਦੋਨਾਂ ਜ਼ਖਮੀਆਂ ਨੂੰ ਸੜਕ ਸੁਰੱਖਿਆ ਫੋਰਸ ਦੇ ਜਵਾਨਾਂ ਨੇ ਇੱਕ ਸੌ ਅੱਠ ਐਂਬੂਲੈਂਸ ਸੇਵਾ ਦੇ ਜ਼ਰੀਏ ਸਰਕਾਰੀ ਹਸਪਤਾਲ ਸ੍ਰੀ ਅਨੰਦਪੁਰ ਸਾਹਿਬ ਭੇਜ ਦਿੱਤਾ।
ਮੇਰਾ ਨਾਮ ਸੁਖਵਿੰਦਰ ਸਿੰਘ, ਸਰਪੰਚ ਬੰਦਲੈੜੀ।
ਜੀ, ਇੱਥੇ ਐਕਸੀਡੈਂਟ ਹੋਇਆ ਜੀ, ਕੀ ਹੈ ਸਾਰੀ ਵਾਰਦਾਤ ਦੱਸੋ ਯਾਰ ਕਿੱਦਾਂ?
ਇਹ ਏਰੀਆ ਬ- ਇਹ ਗੁਰਦੁਆਰੇ ਦੇ ਕੋਲ ਓਵਰਟੇਕ ਕਰਦੇ ਹੋਏ ਟੈਂਪੂ 'ਚ ਵੱਜਿਆ ਹੈਗਾ, ਫਿਰ ਉਹ ਭੱਜ ਗਿਆ। ਟਿੱਪਰ ਸੀਗਾ ਜਿਹੜਾ ਕਿ ਨਿਆ ਨੰਗਲ ਪੁਲਿਸ ਵੱਲੋਂ ਇਹਨਾਂ ਦੀ ਹਰਮਿੰਦਰ ਐਂਡ ਪਾਰਟੀ ਵੱਲੋਂ ਕੈਚ ਕਰ ਲਿਆ ਗਿਆ ਤੇ ਜਿਹੜੇ ਜ਼ਖਮੀ ਫੱਟੜ ਹੋਏ ਹੈ ਉਹਨਾਂ ਨੂੰ ਅਨੰਦਪੁਰ ਸਾਹਿਬ ਵੀ ਹੈ ਇੱਥੇ ਸਿਵਲ ਹਸਪੀਟਲ ਭੇਜਿਆ ਗਿਆ, ਜੋ ਕਿ ਬਹੁਤ ਮੰਦਭਾਗੀ ਘਟਨਾ ਇਹ, ਨੁਕਸਾਨ ਬਹੁਤ ਹੋ ਗਿਆ।
ਹਾਂਜੀ ਹਾਂ। ਉਹ ਠੀਕ ਆ, ਉਹ ਲੈ ਗਏ ਬੰਦਿਆਂ ਨੂੰ ਹੋਸਪਿਟਲ ਲੈ ਗਏ। ਇੱਕ ਅਨੰਦਪੁਰ ਤੋਂ ਦਾ, ਇੱਕ ਨੰਗਲ ਤੋਂ ਦਾ।
ਉਹ ਟ੍ਰੈਫਿਕ ਦੀ ਵਜ੍ਹਾ ਵੀ ਹੈ, ਜਦ ਕਿ ਟਿੱਪਰ ਵਾਲੇ ਨੂੰ ਇਹ ਭੱਜਣਾ ਨਹੀਂ ਚਾਹੀਦਾ ਇਨਸਾਨੀਅਤ ਤੌਰ ਤੇ।
ਆਹੋ, ਉਹੀ ਤਾਂ। ਹਾਂ।
ਐਕਸੀਡੈਂਟ ਕਿਸੇ ਨਾਲ ਵੀ ਹੋ ਸਕਦਾ ਏ, ਕੋਈ ਘਰੋਂ ਸੋਚ ਕੇ ਥੋੜ੍ਹੀ ਜਾਂਦਾ ਵੀ ਮੇਰੇ ਨਾਲ ਇੱਦਾਂ ਹੋ ਜਾਵੇ। ਪਰ ਆਹ ਤਾਂ ਗੱਲ ਮਾੜੀ ਗੱਲ ਹੈ ਵੀ ਜੇ ਕੋਈ ਹਾਦਸਾ ਹੋਣ ਦੇ ਬਾਅਦ ਵੀ ਭੱਜ ਗਿਆ, ਪਰ ਫਿਰ ਵੀ ਐਸ ਐਸ ਫੋਰਸ ਵੱਲੋਂ ਬੜੀ ਮਿਹਨਤ ਸਦਕਾ ਇਹਨਾਂ ਨੇ ਆਪਣਾ ਮਿਹਨਤ ਕੀਤੀ ਹੈ, ਜਿਸ ਕਰਕੇ ਨੰਗਲ ਉਹ ਕੈਚਅਪ ਹੋ ਗਿਆ ਹੈਗੇ।
ਇੱਥੇ ਸਰ ਬ੍ਰਹਮਪੁਰ ਦੇ ਕੋਲ ਆਪਣਾ ਇੱਕ ਛੋਟਾ ਹਾਥੀ ਫਰੂਟਾਂ ਵਾਲਾ ਜੀ, ਇਸ ਨੂੰ ਇੱਕ ਟਰੱਕ ਨੇ ਸਾਈਡ ਦਿੱਤੀ, ਸਾਈਡ ਮਾਰ ਦਿੱਤੀ ਹੈ ਅਤੇ ਇਹ ਆਪਣਾ ਮੌਕੇ ਤੋਂ ਫਰਾਰ ਹੋ ਗਿਆ ਟਰੱਕ ਵਾਲਾ, ਜਿਸ ਨੂੰ ਕਿ ਨਿਆ ਨੰਗਲ ਦੇ ਕੋਲ ਰਾਊਂਡ ਅਪ ਕਰ ਲਿਆ ਗਿਆ ਹੈ। ਅਤੇ ਇਹਦੇ ਵਿੱਚ ਦੋ ਜਣੇ ਜ਼ਖਮੀ ਹੋਏ ਆ, ਆਪਣਾ ਰਮਨਪ੍ਰੀਤ ਸਿੰਘ ਹੈ ਜੀ ਇੱਕ son of Balwinder Singh Shri Anandpur Sahib, Parvinder Singh son of Sucha Singh, ਇਹ ਪਤਾ ਇਹਨਾਂ ਦਾ ਊਨਾ ਜੀ। ਇਹਨਾਂ ਦੋਨਾਂ ਨੂੰ ਇੱਕ ਸੌ ਅੱਠ ਐਂਬੂਲੈਂਸ ਬੁਲਾ ਕੇ ਸ਼੍ਰੀ ਅਨੰਦਪੁਰ ਸਾਹਿਬ ਹੋਸਪਿਟਲ ਪਹੁੰਚਾ ਦਿੱਤਾ ਗਿਆ ਜੀ ਦੋਨਾਂ ਜ਼ਖਮੀਆਂ ਨੂੰ।
ਇਹ ਕਿੱਧਰੋਂ ਕਿੱਧਰ ਜਾ ਰਹੇ ਸੀ?
ਇਹ ਆਪਣਾ ਸਰ ਇੱਧਰ ਅਨੰਦਪੁਰ ਸਾਈਡ ਜਾ ਰਹੇ ਸੀਗੇ, ਆਪਣੇ ਫਰੂਟਾਂ ਦੀ ਵਿਕਰੀ ਵਗੈਰਾ ਕਰਦੇ ਨੇ, ਗੱਡੀ ਨੂੰ ਓਵਰਟੇਕ ਕਰ ਰਹੇ ਸੀ, ਉਦੋਂ ਟਰੱਕ ਦੇ ਨਾਲ ਐਕਸੀਡੈਂਟ ਹੋਇਆ ਜੀ।